ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ। ਹਾਂਜੀ ਵੀਰ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਲਾਈਕ ਜ਼ਰੂਰ ਕਰਿਓ ਤੇ ਅੱਗੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਥੋੜੀ ਲੈ ਕੇ ਆਏ ਆ ਦੋ ਇਹੋ ਜਿਹੇ ਟਰੈਕਟਰ ਜਿਹੜੇ ਰੇਟ 'ਚ ਵੀ ਵਾਜਬ ਜਿਹੇ ਰੇਟ 'ਚ ਬਣ ਜਾਣਗੇ ਤੇ ਟਰੈਕਟਰ ਇੰਜਨ, ਗੇਅਰ, ਲਿਫਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ, ਫੁੱਲ ਬਟਾ ਫੁੱਲ। ਤੇ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਦਿਖਾਉਣੇ ਆ ਉਨਾਹਠ ਗਿਆਰਾਂ, ਉੱਨੀ ਸੌ ਸਤਾਨਵੇਂ ਮਾਡਲ, ਕੰਡੀਸ਼ਨ ਦਾ ਟਰੈਕਟਰ, ਸੈਲਫ, ਟੈਂਕੀ ਤੇ ਮਗਰਿਆੜ ਪੇਂਟ ਨੇ, ਹਲਕੀ ਹਲਕੀ ਟਚਿੰਗ ਹੋਈ ਹੋਈ ਆ। ਬਾਕੀ ਕੰਡੀਸ਼ਨ ਦਾ ਟਰੈਕਟਰ ਸਾਰਾ ਓਰੀਜਨਲ ਆ। ਮੂਹਰੇ ਧੱਕੇ ਵਾਲਾ ਬੰਪਰ ਲੱਗਿਆ ਹੋਇਆ। ਤੇ ਮੂਹਰ ਟਾਇਰਾਂ ਦੀ ਗੱਲ ਕਰ ਲਈਏ ਆਪਾਂ, ਪਝੱਤਰ ਪੈਸੇ ਟਾਇਰ ਨੇ ਜੀ ਮੂਹਰਲੇ, ਜਹਾਜੀ ਟਾਇਰ ਪਾਏ ਹੋਏ ਨੇ B K T ਦੇ ਸੱਤ ਪੰਜਾਹ ਵੀਹ ਦੇ ਉਨਾਹਠ ਗਿਆਰਾਂ ਵਾਲੇ ਤੇ ਪਾਵਰ ਸਟੀਅਰਿੰਗ ਹੋਇਆ ਹੋਇਆ ਜੀ ਟਰੈਕਟਰ। ਟਰੈਕਟਰ ਨਵੀਂ ਸੈਲਫ ਲੱਗੀ ਹੋਈ ਹੈ। ਪੈਰਦਾਨ ਵੀ ਵਧੀਆ ਲੱਗੇ ਹੋਏ ਨੇ ਜੀ, ਵੱਡੇ ਪੈਰਦਾਨ ਲੱਗੇ ਹੋਏ ਨੇ। ਤੇ ਸਭ ਤੋਂ ਮੇਨ ਗੱਲ, ਸਾਈਡ ਗੇਅਰ ਹੋਇਆ ਹੋਇਆ, ਸੋਨਾਲੀਕਾ ਵਾਲਾ ਹੋਇਆ ਹੋਇਆ ਜੀ ਇਹ। ਤੇ ਛੋਟਾ ਸਟੀਅਰਿੰਗ ਜੋ ਆਪਾਂ ਵਰਤਦੇ ਆ ਸ਼ੋਅ ਖਾਤਰ, ਪਾਵਰ ਸਟੀਅਰਿੰਗ ਵੀ, ਤੇ ਡੈਕ ਲੱਗਿਆ ਹੋਇਆ ਨਾਲ, ਛਤਰੀ, ਕਨੋਪੀ, ਪੱਖਾ, ਸਭ ਕੁਝ ਟਰੈਕਟਰ ਦਾ A to Z complete ਆ। ਧੱਕੇ ਵਾਲਾ ਬੰਪਰ ਮੂਹਰੇ। ਪਿਛਲੇ ਟਾਇਰ ਹੈਗੇ ਨੇ ਪੋਲੋ ਦੇ ਪੈਂਤੀ ਤੋਂ ਚਾਲੀ ਪੈਸੇ, ਘੱਟ ਹੀ ਨੇ ਜੀ, ਪੈਂਤੀ ਕੁ ਪੈਸੇ ਲਾ ਕੇ ਚੱਲੋ, ਪੱਚੀ ਕੁ ਪੈਸੇ ਘਸੀ ਹੋਏ ਨੇ। ਤੇ ਪਿੱਛੇ ਮੰਨ ਲਓ ਇਹ ਪੈਪਾਂ ਜਿਹੀਆਂ ਲਾ ਕੇ ਡਬਲ ਡਿਸਟ੍ਰੀਬਿਊਟਰ ਕੀਤਾ ਹੋਇਆਗਾ। ਟਰੈਕਟਰ ਦਾ ਪੂਰਾ ਕੰਮ ਹੋਇਆ ਹੈ ਵੀ, ਬਾਹੇ ਹੁੱਕ ਵਾਲੀ ਲੱਗੀ ਹੋਈ ਹੈ ਜੀ ਹੈਵੀ। ਡੰਡਾ ਡਰਾਈਵਰ ਫੁੱਲ ਕੰਪਲੀਟ, ਸਾਰੀ ਐਸੈਸਰੀ ਨਾਲ ਦਵਾਂਗੇ ਜੀ। ਕੋਈ ਵੀ ਚੀਜ਼ ਆਪਣੇ ਲਾਉਣੀ ਨਹੀਂ ਹੈਗੀ, ਨਾ ਕੋਈ ਟਰੈਕਟਰ ਜਦੋਂ ਆਉਂਦਾ ਆਪਾਂ ਲਾਇਆਗਾ। ਤੇ ਇਧਰਲੀ ਸਾਈਡ ਟਰੈਕਟਰ ਲੈ ਕੇ ਆਏ ਆ ਜੀ ਛੱਤੀ ਦੀ ਸਪੈਸ਼ਲ ਐਡੀਸ਼ਨ ਟਰੈਕਟਰ, ਦੋ ਹਜ਼ਾਰ ਇੱਕੀ ਮਾਡਲ, ਕੰਡੀਸ਼ਨ ਦਾ ਤਾਂ ਟਰੈਕਟਰ ਸਾਰਾ ਹੀ A to Z original, ਜਮਾ ਨਵਾਂ ਟਰੈਕਟਰ ਆ ਜੀ। ਨਾਲ ਦੇ ਟਾਇਰ ਹੋਣਗੇ ਕੁੱਲ ਨੱਬੇ ਪੈਸੇ, ਮੂਹਰਲੇ ਟਾਇਰ ਵੀ ਨੱਬੇ ਪੈਸੇ ਨਾਲ ਦੇ। ਕੰਡੀਸ਼ਨ ਦਾ ਜਮਾ ਸਾਫ਼ ਪਿਆ, ਦਾਣਾ ਦਾਣਾ ਸਾਫ਼ ਪਿਆ ਜੀ ਟਰੈਕਟਰ ਦਾ, ਬਹੁਤ ਸਾਫ਼ ਟਰੈਕਟਰ ਆ, A to Z ਸਾਫ਼ ਜਮਾ। ਡੈਕ ਲੱਗਿਆ ਹੋਇਆ, ਛਤਰੀ, ਕਨੋਪੀ, ਮੂਹਰੇ ਧੱਕੇ ਵਾਲਾ ਬੰਪਰ।